Moga Encounter ਮਾਮਲੇ ਵਿੱਚ Chandigarh ਪੁਲਿਸ ਦੇ ਇੰਸਪੈਕਟਰ ਰਣਜੋਧ ਸਿੰਘ ਨੂੰ ਅਤੇ ਹੋਰ ਕਈ ਪੁਲਿਸ ਮੁਲਾਜ਼ਮਾਂ ਨੂੰ Moga ਪਹੁੰਚ ਚੁੱਕੇ ਨੇ ਅਤੇ ਇਹਨਾਂ ਸਾਰੇ ਪੁਲਿਸ ਮੁਲਾਜ਼ਮ SDM ਦੇ ਸਾਹਮਣੇ ਪੇਸ਼ ਹੋਏ ਨੇ। ਇਸ ਤੋਂ ਇਲਾਵਾ Moga Encounter ਦੇ ਵਿੱਚ ਮਾਰੇ ਗਏ ਇੰਦਰਜੀਤ ਦਾ ਭਰਾ ਕਰਮਜੀਤ ਸਿੰਘ ਤੇ ਮ੍ਰਿਤਕ ਸੁਖਦੇਵ ਸਿੰਘ ਦੇ ਰਿਸ਼ਤੇਦਾਰ ਵੀ SDM ਦੇ ਦਫ਼ਤਰ ਪਹੁੰਚੇ ਨੇ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ Chandigarh ਪੁਲਿਸ ਦੇ ਸਾਹਮਣੇ SDM ਕੋਲ ਆਪਣਾ ਪੱਖ ਰੱਖਣ ਤੋਂ ਇਨਕਾਰ ਕਰ ਦਿੱਤਾ ਹੈ। ਸੋ ਇਹ ਪੁਲਿਸ ਮੁਲਾਜ਼ਮ, Chandigarh ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਇਹ ਕਾਰਵਾਈ ਕੀਤੀ ਗਈ ਸੀ, Moga Encounter ਨੂੰ ਅੰਜਾਮ ਦਿੱਤਾ ਗਿਆ ਸੀ, ਉਹਨਾਂ ਨੂੰ SDM ਅੱਗੇ ਪੇਸ਼ ਹੋਣ ਲਈ ਕਿਹਾ ਗਿਆ ਸੀ ਅਤੇ SDM ਅੱਗੇ ਪੇਸ਼ ਹੋਣ ਲਈ ਪਹੁੰਚੇ। ਉਧਰ ਪਰਿਵਾਰਕ ਮੈਂਬਰ ਵੀ ਆਏ ਨੇ, ਹਾਲਾਂਕਿ ਉਹਨਾਂ ਵੱਲੋਂ ਕੋਈ ਵੀ ਪੱਖ ਨਹੀਂ ਦਿੱਤਾ ਗਿਆ। ਸੋ Chandigarh ਪੁਲਿਸ ਜੋ ਕਿ Moga ਵਿੱਚ SDM ਦੇ ਮੂਹਰੇ ਪੇਸ਼ ਹੋਈ ਹੈ, ਜਿਸ ਤੋਂ ਬਾਅਦ ਵੱਡੀ ਚੀਜ਼ ਕੋਈ ਨਿਕਲ ਕੇ ਸਾਹਮਣੇ ਆ ਸਕਦੀ ਹੈ, ਕਿਉਂਕਿ SDM ਨੂੰ ਕਿਹਾ ਗਿਆ ਸੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਉਹਨਾਂ ਨੇ ਰਿਪੋਰਟ ਬਣਾਉਣੀ ਹੈ ਅਤੇ ਇਸੇ ਰਿਪੋਰਟ ਨੂੰ ਬਣਾਉਣ ਤੋਂ ਪਹਿਲਾਂ Chandigarh ਪੁਲਿਸ ਦੇ ਮੁਲਾਜ਼ਮਾਂ ਨੂੰ ਬੁਲਾਇਆ ਗਿਆ। Moga Encounter ਮਾਮਲੇ ਵਿੱਚ Chandigarh ਪੁਲਿਸ ਦੇ ਇੰਸਪੈਕਟਰ ਰਣਜੋਤ ਸਿੰਘ ਨੂੰ ਕਈ ਹੋਰ ਪੁਲਿਸ ਮੁਲਾਜ਼ਮਾਂ ਦੇ ਨਾਲ Moga SDM ਨੇ ਬੁਲਾਇਆ ਸੀ ਅਤੇ ਉਹ SDM ਅੱਗੇ ਪੇਸ਼ ਵੀ ਹੋਏ ਨੇ। ਇਹ ਸਾਰੇ ਪੁਲਿਸ ਮੁਲਾਜ਼ਮ SDM ਸਾਹਮਣੇ ਪੇਸ਼ ਹੋ ਚੁੱਕੇ ਨੇ। ਇਸ ਤੋਂ ਇਲਾਵਾ Moga Encounter ਦੇ ਵਿੱਚ ਮਾਰੇ ਗਏ ਇੰਦਰਜੀਤ ਦਾ ਭਰਾ ਕਰਮਜੀਤ ਸਿੰਘ ਅਤੇ ਮ੍ਰਿਤਕ ਸੁਖਦੇਵ ਸਿੰਘ ਦੇ ਰਿਸ਼ਤੇਦਾਰ ਵੀ SDM ਦੇ ਦਫ਼ਤਰ ਪਹੁੰਚੇ ਨੇ। ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੇ Chandigarh ਪੁਲਿਸ ਦੇ ਸਾਹਮਣੇ SDM ਕੋਲ ਕੋਈ ਵੀ ਪੱਖ ਆਪਣਾ ਨਹੀਂ ਦਿੱਤਾ ਹੈ, ਪੱਖ ਦੇਣ ਤੋਂ ਇਨਕਾਰ ਕਰ ਚੁੱਕੇ ਨੇ। ਮ੍ਰਿਤਕਾਂ ਦੇ ਪਰਿਵਾਰ ਨੇ ਇਸ ਮਾਮਲੇ ਵਿੱਚ ਪੁਲਿਸ ਤੇ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਨੇ।